ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਅਲਸੀ ਦੀਆਂ ਪਿੰਨੀਆਂ। ਅਲਸੀ ਲਈ ਹੈ 400 ਗ੍ਰਾਮ, ਚਣੇ ਭੁੱਜੇ ਲਏ ਆ 250 ਗ੍ਰਾਮ, 400 ਗ੍ਰਾਮ ਗੁੜ ਆ, 50 ਗ੍ਰਾਮ ਖਸਖਸ, 50 ਗ੍ਰਾਮ ਗੂੰਦ, 50 ਗ੍ਰਾਮ ਮਗਜ, 150 ਗ੍ਰਾਮ ਕਾਜੂ ਲਏ ਆ, 150 ਗ੍ਰਾਮ ਬਦਾਮ ਲਏ ਆ, 150 ਗ੍ਰਾਮ ਮਖਾਣੇ ਲਏ ਆ ਤੇ 150 ਗ੍ਰਾਮ ਅਖਰੋਟ ਲਏ ਆ ਤੇ ਇੱਕ ਖੋਪੇ ਠੂਠੀ ਲਈ ਆ। ਪਹਿਲਾਂ ਘਿਓ ਆਪਾਂ ਕਿਲੋ ਲਿਆ ਵਾ, ਪਰ ਇਹਦੇ ਵਿੱਚ 300 ਗ੍ਰਾਮ ਆਪਾਂ ਘਿਓ ਵਰਤਾਂਗੇ। ਤੇ ਅਲਸੀ ਨੂੰ ਪਹਿਲਾਂ ਆਪਾਂ ਡਰਾਈ ਰੋਸਟ ਕਰ ਲੈਣਾ ਵਾ। ਗੈਸ ਆਪਾਂ ਚਲਾ ਲਿਆ ਸੀ, ਕੜਾਈ ਰੱਖ ਲਈ ਉੱਪਰ, ਅਲਸੀ ਵਿੱਚ ਪਾ ਲਈ ਆਪਾਂ। ਅਲਸੀ ਨੂੰ ਬਸ ਡਰਾਈ ਰੋਸਟ ਕਰਨਾ ਵਾ ਆਪਾਂ। 10 ਕੁ ਮਿੰਟਾਂ ਦੇ ਵਿੱਚ ਇਹਨੇ ਹੋ ਜਾਣਾ ਵਾ। ਅਲਸੀ ਆਪਣੀ ਭੁੱਜ ਗਈ ਆ। ਜਦੋਂ ਟਿਕ ਟਿਕ ਦੀ ਆਵਾਜ਼ ਆਉਣ ਲੱਗ ਜਾ, ਪਤਾ ਲੱਗ ਜਾਂਦਾ ਵੀ ਅਲਸੀ ਭੁੱਜਣ ਲੱਗ ਗਈ ਆ। 3 ਚਮਚੇ ਘਿਓ ਦੇ ਪਾਏ ਆ। ਘਿਓ ਗਰਮ ਹੋ ਗਿਆ ਆਪਣਾ, ਇਹਦੇ ਵਿੱਚ ਗੂੰਦ ਕਰ ਲੈਣੀ ਫਰਾਈ। ਇਹ ਸਲੋ ਗੈਸ ਤੇ ਕਰਨੀ ਹੈ ਫਰਾਈ, ਬਹੁਤ ਛੇਤੀ ਹੋ ਜਾਂਦੀ ਹੈ। ਗੂੰਦ ਆਪਣੀ ਫਰਾਈ ਹੋ ਗਈ ਆ। ਹੁਣ ਇਹਨੂੰ ਭਾਂਡੇ ਵਿੱਚ ਕੱਢ ਲੈਣਾ ਵਾ। 3 ਚਮਚੇ ਆਪਾਂ ਘਿਓ ਦੇ ਫੇਰ ਪਾ ਲਏ ਆ। ਹੁਣ ਇਹਦੇ ਵਿੱਚ ਮਖਾਣੇ ਪਾਵਾਂਗੇ, ਇਹਨਾਂ ਨੂੰ ਰੋਸਟ ਕਰਾਂਗੇ। ਫੁੱਲ ਮਖਾਣੇ ਆਪਣੇ ਰੈਡੀ ਹੋ ਗਏ ਆ। ਬਸ ਹੁਣ ਇਹਨਾਂ ਨੂੰ ਪਲੇਟ 'ਚ ਕੱਢ ਲੈਣਾ। ਅਲਸੀ ਆਪਾਂ ਰੋਸਟ ਕਰ ਲਈ ਆ। ਇਹਦਾ ਮਿਕਸੀ 'ਚ ਪਾਊਡਰ ਬਣਾ ਲੈਣਾ, ਚਣਿਆਂ ਦਾ ਬਣਾ ਲੈਣਾ, ਗੂੰਦ ਤੇ ਫੁੱਲ ਮਖਾਣੇ, ਇਹ ਸਾਰੇ ਚਾਰਾਂ ਚੀਜ਼ਾਂ ਨੂੰ ਪੀਸ ਲੈਣਾ ਮਿਕਸੀ ਦੇ ਵਿੱਚ। ਚਣਿਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀਗਾ ਮਿਕਸੀ 'ਚ, ਅਲਸੀ ਦਾ ਪਾਊਡਰ ਬਣਾ ਲਿਆ, ਗੂੰਦ ਤੇ ਮਖਾਣੇ ਸੀ ਜਿਹੜੇ ਉਹਨਾਂ ਦੇ ਪਾਊਡਰ ਬਣਾ ਲਿਆ, ਕਾਜੂ ਵੀ ਕੱਟ ਲਏ ਬਰੀਕ ਬਰੀਕ, ਮਗਜ ਅਖਰੋਟ ਵੀ ਕੱਟ ਲਏ, ਬਦਾਮ, ਖੋਪਾ, ਸੌਗੀ ਤੇ ਤਿਲ ਇਹ ਰਹਿ ਗਏ ਸੀ ਪਹਿਲਾਂ ਦਿਖਾਉਣ ਵਾਲੇ ਵੀਡੀਓ 'ਚ। ਸੌਗੀ ਇਹ ਲਿਆ 25-25 ਗ੍ਰਾਮ ਲਏ ਆ, 25 ਗ੍ਰਾਮ ਸੌਗੀ, 25 ਗ੍ਰਾਮ ਤਿਲ। ਕੜਾਹੀ ਆਪਾਂ ਗੈਸ ਤੇ ਰੱਖ ਲਈ ਆ। 250 ਗ੍ਰਾਮ ਘਿਓ ਪਾਵਾਂਗੇ। ਇਹਦੇ ਵਿੱਚ ਆਪਾਂ ਜਿਹੜਾ ਛੋਲਿਆਂ ਦਾ ਪਾਊਡਰ ਬਣਾਇਆ ਵਾ ਉਹਨੂੰ ਭੁੰਨ ਲਾਂਗੇ। ਅਲਸੀ ਤਾਂ ਡਰਾਈ ਰੋਸਟ ਕੀਤੀ ਵੀ, ਉਹਦੀ ਤਾਂ ਜ਼ਰੂਰਤ ਨਹੀਂਗੀ।
ਘਿਓ ਨੂੰ ਗਰਮ ਕਰ ਲਾਂਗੇ ਪਹਿਲਾਂ। ਗਰਮ ਹੋ ਗਿਆ ਆਪਣਾ। ਜਿਹੜਾ ਛੋਲਿਆਂ ਦਾ ਬੇਸਣ ਬਣਾਇਆ ਸੀਗਾ, ਉਹਨੂੰ ਰੋਸਟ ਕਰ ਲੈਣਾ ਵਾ। ਇਹਨੂੰ ਭੁੰਨਾਂਗੇ, ਇਹ ਥੋੜਾ ਟਾਈਮ ਇਹਨਾਂ ਭੁੰਨਣਾ ਵਾ। ਛੋਲਿਆਂ ਦਾ ਆਟਾ ਜਿਹੜਾ ਆਪਾਂ ਭੁੰਨਿਆ ਸੀ, ਉਹ ਰੈਡੀ ਹੋ ਗਿਆ ਵਾ ਭੁੰਨ ਕੇ। ਤੇ ਫਿਰ ਆਪਾਂ ਰੱਖ ਲਿਆ ਗੈਸ ਤੇ। ਹੁਣ ਗੁੜ ਪਾਵਾਂਗੇ, ਗੁੜ ਦੀ ਚਾਸਨੀ ਬਣਾਵਾਂਗੇ। ਇਹਦੇ ਵਿੱਚ ਅੱਧਾ ਕੌਲੀ ਪਾਣੀ ਦੀ ਪਾ ਦੇਣੀ ਹੈ। ਹੁਣ ਇਹਨੂੰ ਰਿੰਨਾਂਗੇ ਆਪਾਂ ਥੋੜੀ ਦੇਰ। ਗੁੜ ਦੀ ਚਾਸਨੀ ਆਪਣੀ ਰੈਡੀ ਹੋ ਗਈ ਆ। ਹੁਣ ਆਪਾਂ ਅਲਸੀ ਪਾ ਦੇਣੀ ਵਿੱਚ, ਮਖਾਣੇ ਤੇ ਗੂੰਦ ਸੀ ਜਿਹੜੀ ਆਪਾਂ ਕੀਤੀ ਸੀਗੀ ਫਰਾਈ। ਕਾਜੂ, ਅਖਰੋਟ, ਬਦਾਮ, ਮਗਜ, ਖਸਖਸ, ਖੋਪਾ, ਸੌਗੀ, ਤਿਲ। ਹੁਣ ਪਾ ਦੇਣੀ ਚਾਸਨੀ। ਇਹ ਫਿਰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਵਾ। ਸਾਰੀਆਂ ਚੀਜ਼ਾਂ ਆਪਣੀ ਮਿਕਸ ਹੋ ਗਈਆਂ ਵਾ। ਇੱਦਾਂ ਅਲਸੀ ਦੀਆਂ ਪਿੰਨੀਆਂ ਬਣ ਗਈਆਂ ਹੁਣ। ਆ ਦੇਖੋ, ਇਸ ਤਰ੍ਹਾਂ ਬਣ ਜਾਂਦੀਆਂ ਵਾ। ਸਰਦੀਆਂ ਵਿੱਚ ਬਹੁਤ ਵਧੀਆ ਹੁੰਦੀਆਂ ਇਹ ਸਿਹਤ ਲਈ। ਅਲਸੀ ਦੀਆਂ ਪਿੰਨੀਆਂ ਬਣ ਕੇ ਆਪਣੀਆਂ ਰੈਡੀ ਹੋ ਗਈਆਂ ਵਾ।